ਦਿਹਾੜੀ ਨਹੀਂ ਆਉਂਦੀ, ਅੱਜ 6 ਘੰਟੇ ਦਾ ਕੱਟ ਹੈ। ਔਰ ਇਹੋ ਜਿਹੀਆਂ ਗੰਦੀਆਂ ਜਿਹੜੀਆਂ ਨੀਤੀਆਂ ਲੈ ਕੇ ਹੁਣ ਮਨੀਸ਼ ਸਿਸੋਦੀਆ ਜੀ, ਜਿਹੜੇ ਸਭ ਤੋਂ ਕਰਪਟ ਬੰਦੇ, ਸ਼ਰਾਬ ਦੀ ਨੀਤੀ ਦੇ ਵਿੱਚ ਲਿਪਤ ਹੋਏ ਹੋਏ, ਅੱਜ ਉਹ ਪੰਜਾਬ ਨੂੰ ਆ ਕੇ ਦੇਖ ਰੇਖ ਕਰਨ ਦੀ ਗੱਲਾਂ ਕਰਦੇ ਆ, ਪੰਜਾਬ ਦੇ ਪ੍ਰਭਾਰੀ ਬਣਾ ਦਿੱਤੇ ਗਏ ਆ। ਕੀ ਇਹ ਪੰਜਾਬ ਦਾ ਸੁਧਾਰ ਕਰਨਗੇ, ਜਿਨ੍ਹਾਂ ਕੋਲ ਲਾਅ ਐਂਡ ਆਰਡਰ, ਜਿਹੜੀ ਸਭ ਤੋਂ ਸਾਡੀ ਮੁੱਢਲੀ ਜਿਹੜੀ ਸੇਵਾ ਹੈ, ਉਹ ਨਹੀਂ ਸੰਭਾਲ ਹੋ ਰਹੀ? ਜੇ ਲਾਅ ਐਂਡ ਆਰਡਰ ਫੇਲ ਹੈ ਤੇ ਤਾਂ ਹੀ ਅੱਜ ਇਹ ਸਾਨੂੰ ਇਹ ਮਜਬੂਰ ਹੋ ਕੇ ਸੜਕ ਦੇ ਉੱਤੇ ਉਤਰਨਾ ਪਿਆ ਕਿ ਇਹ ਜਿਹੜੀ ਅੱਜ ਘਟਨਾ ਵਾਪਰੀ ਹੈ, ਇਹ ਪਿਛਲੇ 3 ਸਾਲਾਂ 'ਚ ਕਈ ਘਟਨਾਵਾਂ ਵਾਪਰ ਗਈਆਂ। ਗੋਲੀਬਾਰੀ ਹੁੰਦੀ ਸੀ, ਉਹ ਫੜ ਲੈਣੇ, ਹੁਣ ਤਾਂ ਗ੍ਰੇਨੇਡ ਹਮਲੇ ਹੋਣੇ ਸ਼ੁਰੂ ਹੋ ਗਏ। ਤੇ ਸਾਡਾ ਪੰਜਾਬ ਦੀ ਜਿਹੜੀ ਸੁਰੱਖਿਆ ਨੂੰ ਭੰਗ ਕਰਨ ਦੀ ਜਿਹੜੀ ਇਹ ਇਹਨਾਂ ਦੀ ਮਨਸ਼ਾ ਹੈ, ਉਹ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਜਿਹੜੇ ਸਾਡੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਇਹਨਾਂ ਦੀ ਮਨਸ਼ਾ, ਉਹ ਕਦੀ ਕਾਮਯਾਬ ਨਹੀਂ ਹੋਣ ਦਿਆਂਗੇ। ਭਾਰਤੀ ਜਨਤਾ ਪਾਰਟੀ ਹਰ ਵਰਗ ਦੇ ਨਾਲ, ਹਰ ਸਮੁਦਾਇ ਦੇ ਨਾਲ, ਹਰ ਜਾਤ ਪਾਤ ਤੋਂ ਉੱਪਰ ਉੱਠ ਕੇ ਖੜੀ ਹੈ ਔਰ ਪੂਰੇ ਪੰਜਾਬ ਦਾ ਜੇ ਭਲਾ ਹੋ ਸਕਦਾ ਇਸ ਵੇਲੇ, ਤਾਂ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਹੈ। ਵਿਕਸਿਤ ਭਾਰਤ ਬਣਾਉਣ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਵੀ ਅੱਗੇ ਵੱਧ ਕੇ ਇਹਦੇ 'ਚ ਯੋਗਦਾਨ ਪਾਵੇ। ਇਸ ਵੇਲੇ ਮੇਰੀ ਸਾਰੀ ਟੀਮ, ਨਕੋਦਰ ਮੰਡਲ ਦੇ ਪ੍ਰਧਾਨ ਸਾਡੇ ਅਜੇ ਬਜਾਜ ਜੀ, ਮੇਰੇ ਸਤਿਕਾਰਯੋਗ ਦੀਪਕ ਸ਼ਰਮਾ ਜੀ, ਸਟੇਟ ਮੈਂਬਰ, ਸਾਡੇ ਕਲੇਰ ਸਾਹਿਬ, ਦਵਿੰਦਰ ਕਲੇਰ ਜੀ, ਜੱਖੂ ਸਾਹਿਬ, ਰੋਹਿਤ ਜੈਨ ਜੀ, ਮਹਾਮੰਤਰੀ ਅਮਿਤ ਵਿਜ ਜੀ, ਸਾਡੇ ਐਕਸ ਜ਼ਿਲ੍ਹਾ ਪ੍ਰਧਾਨ ਔਰ ਸਾਡੀ ਰੀੜ੍ਹ ਦੀ ਹੱਡੀ ਪੰਕਜ ਢੀਂਗਰਾ ਜੀ, ਸਮੁੱਚੀ ਆਪਣੀ ਲੀਡਰਸ਼ਿਪ ਦੇ ਨਾਲ ਇੱਥੇ ਅਸੀਂ ਮੌਜੂਦ ਹਾਂ ਔਰ ਅੱਜ ਅਸੀਂ ਭਗਵੰਤ ਮਾਨ ਦਾ ਸਿਆਪਾ ਕਰਾਂਗੇ। ਸਾਡੇ ਵਾਈਸ ਪ੍ਰਧਾਨ ਕੁਨਾਲ ਜੋਸ਼ੀ ਜੀ, ਸਾਡੇ ਨਾਲ ਸਾਰੀ ਟੀਮ ਜਿਹੜੀ ਖੜੀ ਹੈ, ਰਜਿੰਦਰ ਬਿੱਲੀ ਭਾਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜੇ ਅਸੀਂ ਇਕਜੁੱਟ ਰਵਾਂਗੇ ਤੇ ਅਸੀਂ ਪੰਜਾਬ ਨੂੰ ਅਸੀਂ ਸਹੀ ਦਿਸ਼ਾ 'ਚ ਲੈ ਕੇ ਜਾ ਸਕਦੇ ਹਾਂ। ਤੋ ਮੇਰੀ ਬੇਨਤੀ ਹੈ ਕਿ ਅਸੀਂ ਸਾਰੇ ਭਰਾ ਹੁਣ ਇਕੱਠੇ ਹੋ ਕੇ ਇਹਦਾ ਸਿਆਪਾ ਕਰੀਏ, ਇਸ ਨਿਕੰਮੀ ਸਰਕਾਰ ਦਾ, ਸ਼ਰਾਬੀ ਸਰਕਾਰ ਦਾ, ਨਸ਼ੇੜੀ ਸਰਕਾਰ ਦਾ। ਇਹਦਾ ਪੁਤਲਾ ਫੂਕਣ ਲਈ ਅਸੀਂ ਅੱਜ ਇੱਥੇ ਚੌਂਕ 'ਚ ਖੜੇ ਹੋਏ ਹਾਂ। ਅਸੀਂ ਜਿਹੜਾ ਟ੍ਰੈਫਿਕ ਅਸੁਵਿਧਾ ਹੋ ਰਹੀ ਹੈ, ਉਹਦੇ ਲਈ ਮਾਫੀ ਚਾਹੁੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਸਰਕਾਰ ਨੂੰ ਨਸੀਹਤ ਮਿਲੇ ਕਿ ਇਹੋ ਜਿਹੇ ਕੰਮ ਕਰਨੇ ਆ ਤਾਂ ਸਾਨੂੰ ਧਰਨੇ ਦੁਬਾਰਾ ਲਾਣੇ ਪੈਣਗੇ। ਤੇ ਜੇ ਅਸੀਂ ਪੰਜਾਬ ਗਵਰਨਮੈਂਟ ਨੂੰ ਖੁੱਲ੍ਹ ਕੇ ਕਹਿ ਦੇਣ ਲੱਗੇ ਚੈਲੰਜ, ਜੇ ਇਹੋ ਜਿਹੇ ਹਮਲਿਆਂ ਦੇ ਨੱਥ ਨਾ ਪਾਈ ਤੇ ਹੁਣ ਧਰਨੇ ਨਹੀਂ, ਪੰਜਾਬ ਬੰਦ ਕੀਤਾ ਜਾਏਗਾ। ਪੰਜਾਬ ਬੰਦ ਦੀ ਕਾਲ ਹਿੰਦੁਸਤਾਨ ਦੀ ਕਾਲ ਬਣ ਜਾਏਗੀ। ਸੋ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਏ ਔਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਕੀਤੀ ਜਾਏ। ਬਹੁਤ ਬਹੁਤ ਸ਼ੁਕਰੀਆ। भारत माता की, भारत माता की! भारतीय जनता पार्टी, भारतीय जनता पार्टी! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਹੁਣ ਆਪਾਂ ਸਾਡੇ ਨਕੋਦਰ ਦੇ ਪ੍ਰਧਾਨ ਪੰਕਜ ਢੀਂਗਰਾ ਜੀ ਪਹਿਲਾਂ ਐਕਸ ਪ੍ਰਧਾਨ ਸਾਡੇ ਜੀ ਵਿਚਾਰ ਕਰਨਗੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਜਿਸ ਤਰ੍ਹਾਂ ਆਪਾਂ ਸਭ ਨੂੰ ਪਤਾ ਕਿ ਬੀਤੀ ਰਾਤ ਸਾਡੇ ਵਰਿਸ਼ਠ ਨੇਤਾ, ਪੂਰਵ ਮੰਤਰੀ, ਸਾਡੇ ਬੀਜੇਪੀ ਦੇ ਬੱਬਰ ਸ਼ੇਰ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਜਿਹੜਾ ਬੰਬ ਹਮਲਾ ਹੋਇਆ, ਆ ਕਾਲੀਆ ਸਾਹਿਬ ਦੇ ਉੱਪਰ ਨਹੀਂ, ਭਾਜਪਾ ਦੇ ਹਰ ਇੱਕ ਕਾਰਜਕਰਤਾ ਦੇ ਉੱਪਰ ਹੋਇਆ। ਆ ਕੀ ਚਾਹੁੰਦੇ ਆ ਕਿ ਆ 80 ਵਾਲਾ ਦੌਰ ਅਸੀਂ ਦੁਬਾਰਾ ਲਿਆਵਾਂਗੇ ਔਰ ਬੀਜੇਪੀ ਦੇ ਕਾਰਜਕਰਤਾ ਨੂੰ ਅਸੀਂ ਡਰਾ ਦੇਵਾਂਗੇ ਇਸ ਤਰ੍ਹਾਂ? ਅਸੀਂ ਉਦੋਂ ਨਹੀਂ ਡਰੇ ਤੇ ਹੁਣ ਕੀ ਡਰਾਂਗੇ? ਸੋ ਸਭ ਕੁਝ ਸਾਡੇ ਜ਼ਿਲ੍ਹਾ ਅਧਿਅਕਸ਼ ਜੀ ਨੇ ਤੁਹਾਡੇ ਨਾਲ ਪੂਰੀ ਬਰੀਕੀ ਨਾਲ ਦੱਸ ਦਿੱਤਾ ਕਿ ਇਹ ਧਰਨਾ ਕਿਉਂ ਲਗਾਇਆ ਜਾ ਰਿਹਾ। ਅੱਜ ਅਸੀਂ ਭਗਵੰਤ ਮਾਨ ਜੀ ਦਾ ਜਿਹੜਾ ਅਸੀਂ ਪੁਤਲਾ ਫੂਕ ਰਹੇ ਹਾਂ, ਆਹ ਸੰਕੇਤਿਕ ਹੈ। ਅਗਰ ਆਹ ਕੰਮ ਅੱਗੇ ਤੋਂ ਵੀ ਇਸ ਤਰ੍ਹਾਂ ਜਾਰੀ ਰਿਹਾ, ਅਗਰ ਕਾਨੂੰਨ ਵਿਵਸਥਾ ਇਸ ਤੋਂ ਅੱਗੇ ਤੋਂ ਜ਼ਿਆਦਾ ਵਿਗੜੀ, ਤਾਂ ਅਸੀਂ ਕੇਵਲ ਨਕੋਦਰ ਨਹੀਂ, ਪੂਰਾ ਪੰਜਾਬ ਬੰਦ ਕਰਾਵਾਂਗੇ ਔਰ ਜਗ੍ਹਾ ਜਗ੍ਹਾ ਧਰਨੇ ਦੇਵਾਂਗੇ। ਸੋ ਹੁਣ ਮੈਂ ਆਪਣੇ ਮੰਡਲ ਦੇ ਮੰਡਲ ਅਧਿਅਕਸ਼ ਅਜੇ ਬਜਾਜ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਰੱਖਣ।
ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ। ਜਿਸ ਤਰ੍ਹਾਂ ਤੁਸੀਂ ਦੇਖੋ, ਕੱਲ ਰਾਤ ਸਾਡੇ ਬਹੁਤ ਹੀ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਗ੍ਰੇਨੇਡ ਹਮਲਾ ਹੋਇਆ। ਪਹਿਲਾਂ ਕਹਿੰਦੇ ਹੁੰਦੇ ਸੀ ਲੋਕੀ ਸੁਰੱਖਿਅਤ ਨਹੀਂ, ਹੁਣ ਤਾਂ ਲੋਕਾਂ ਦੇ ਨਾਲ ਨਾਲ ਪੁਲਿਸ ਵੀ ਸੁਰੱਖਿਅਤ ਨਹੀਂ ਹੈ। 2 ਦਿਨ ਪਹਿਲਾਂ ਪਟਿਆਲਾ ਦੇ ਵਿੱਚ ਲਗਾਤਾਰ ਤਿੰਨ ਗ੍ਰੇਨੇਡ ਹਮਲੇ ਹੋਏ, ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਕਿੰਨੀ ਕੁ ਮਾੜੀ ਹੋ ਚੁੱਕੀ ਆ। ਆਮ ਆਦਮੀ ਨੂੰ ਤਾਂ ਛੱਡੋ, ਪੁਲਿਸ ਵਾਲੇ ਵੀ ਸੇਫ ਨਹੀਂ ਹੈ। ਤੇ ਜਿਸ ਤਰ੍ਹਾਂ ਹੁਣ ਤੁਸੀਂ ਜਾਣਦੇ ਹੋ, ਦਿੱਲੀ ਦੇ ਵਿੱਚੋਂ ਕੇਜਰੀਵਾਲ ਉਹਨਾਂ ਨੂੰ ਹਰਾ ਕੇ, ਲੋਕਾਂ ਨੇ ਨਕਾਰ ਕੇ ਬਾਹਰ ਕੱਢ ਦਿੱਤਾ। ਉਹ ਪੰਜਾਬ ਵਿੱਚ ਆਏ, ਪਿਛਲੇ ਦਿਨੀ ਇੱਥੇ ਆ ਕੇ ਹੁਸ਼ਿਆਰਪੁਰ ਦੇ ਵਿੱਚ ਰਹੇ। ਉਹਨਾਂ ਦੇ ਆਉਣ ਦੇ ਨਾਲ ਹੀ ਤੁਸੀਂ ਦੇਖਿਆ ਹੋਣਾ, ਫਿਲੌਰ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਤੇ ਕਿੰਨੇ ਗਲਤ ਸ਼ਬਦ ਸ਼ਬਦਾਵਲੀ ਉਹ ਲਿਖੀ ਗਈ। ਇਹ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ? ਸਾਡੀ ਸਮਝ ਤੋਂ ਬਾਹਰ ਆ। ਕੀ ਇਸ ਪਾਰਟੀ ਦੀ ਸੋਚ ਆ? ਉਹ ਲੋਕਾਂ ਨੂੰ ਆਪਸ ਵਿੱਚ ਡਿਵਾਈਡ ਕਰਕੇ, ਲੋਕਾਂ ਨੂੰ ਆਪਸ ਵਿੱਚ ਡਰਾ ਕੇ, ਲੋਕਾਂ ਨੂੰ ਡਰਾ ਕੇ ਘਰ ਬਿਠਾ ਕੇ ਉਹ ਰਾਜ ਕਰਨਾ ਚਾਹੁੰਦੇ ਆ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਆਪਣੇ ਮਨ ਦੇ ਵਿੱਚੋਂ ਇਹ ਵਹਿਮ ਕੱਢ ਦੇਣ, ਉਹ ਪੰਜਾਬ ਪਹਿਲੇ ਵਾਲਾ ਨਹੀਂ ਰਿਹਾ। ਲੋਕੀ ਡਰ ਕੇ ਘਰ ਬੈਠ ਜਾਣਗੇ। ਲੋਕੀ ਘਰ ਬੈਠਣ ਦੀ ਜਗ੍ਹਾ ਲੋਕੀ ਸੜਕਾਂ ਤੇ ਆ ਕੇ, ਬਾਹਰ ਆ ਕੇ ਪ੍ਰਦਰਸ਼ਨ ਕਰਨਗੇ। ਤੁਸੀਂ ਲੋਕਾਂ ਨੂੰ ਸੇਫਟੀ ਦਿਵੋ। ਤੁਸੀਂ ਜਿਹੜਾ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਨਾ, ਪਿੱਛੇ ਜਿਹੇ ਵੀਡੀਓ ਆਈ, ਕਹਿੰਦੇ 1260 ਬੰਦੇ ਇਹਨਾਂ ਦੇ ਪਰਿਵਾਰ ਦੀ ਰੱਖਿਆ ਕਰਨ ਤੇ ਲੱਗੇ ਹੋਏ ਆ, ਚਾਰ ਮੈਂਬਰ ਇਹਨਾਂ ਦੇ ਘਰ ਦੇ, ਉਹਦੇ ਲਈ 1260 ਮੈਂਬਰ। ਇਹ ਤਾਂ ਕਹਿੰਦੇ ਸੀ ਅਸੀਂ ਵੀਆਈਪੀ ਗੱਡੀ ਨਹੀਂ ਲੈਣੀ। ਮੇਰੇ ਖਿਆਲ ਐਮਐਲਏ ਦੇ ਕੋਲ ਕੱਲੇ ਕੱਲੇ ਕੋਲ ਅੱਠ ਅੱਠ ਨੌ ਨੌ ਇੱਕ ਪੁਲਿਸ ਮੁਲਾਜ਼ਮ ਆ। ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਉਹ ਜਿਪਸੀਆਂ ਲਈ ਫਿਰਦੇ ਆ, ਤਿੰਨ ਤਿੰਨ ਚਾਰ ਚਾਰ ਉਹ ਪੁਲਿਸ ਦੇ ਲਈ ਬੰਦੇ ਲਈ ਫਿਰਦੇ ਆ। ਇਹ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ, ਇਹਨਾਂ ਨੇ ਤਾਂ ਉਹਨੂੰ ਤਿੰਨ ਚਾਰ ਗੁਣਾ ਪ੍ਰਮੋਟ ਕੀਤਾ ਆ। ਜਿਹੜੀ ਕਹਿੰਦੀ ਸੀ ਅਸੀਂ ਆਮ ਆਦਮੀ ਪਾਰਟੀ ਆ, ਉਹ ਆਮ ਆਦਮੀ ਪਾਰਟੀ ਨਹੀਂ ਹੈਗੀ, ਉਹ ਖਾਸ ਆਦਮੀ ਪਾਰਟੀ ਬਣ ਕੇ ਰਹਿ ਗਈ ਆ। ਸੋ ਇੰਨਾ ਹੀ ਮੈਂ ਕਹਿੰਦੇ ਹੋਏ ਇਹ ਲੋਕ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਦੀ ਮੁੱਢਲੀ ਸੇਵਾ ਨੂੰ ਧਿਆਨ ਦਿੱਤਾ ਜਾਵੇ, ਨਾ ਕਿ ਮਿਨਿਸਟਰਾਂ ਨੂੰ ਧਿਆਨ ਦਿੱਤਾ ਜਾਵੇ। ਜਿਹੜੇ ਦਿੱਲੀ ਤੋਂ ਬਾਹਰ ਇੱਥੇ ਆ ਕੇ ਰਾਜ ਕਰਦੇ ਪਏ ਆ, ਤੁਸੀਂ ਉਹਨਾਂ ਦੀ ਸੇਵਾ ਦੇ ਵਿੱਚ 100-100 ਪੁਲਿਸ ਵਾਲੇ ਲਾਏ ਹੋਏ ਆ। ਉਹ ਕੀ ਉਹ ਸਰਕਾਰ ਦੇ ਉੱਪਰ ਆ ਕੇ ਬੈਠ ਗਏ ਆ ਕਿ ਤੁਹਾਡੀ ਪਾਰਟੀ ਦੇ ਇੰਚਾਰਜ ਆ ਉਹ? ਤੁਸੀਂ ਤਾਂ ਉਹਨਾਂ ਨੂੰ ਸਰਕਾਰ ਦਾ ਇੰਚਾਰਜ ਲਾ ਕੇ ਬਿਠਾਤਾ ਆ। ਸੋ ਇੰਨਾ ਹੀ ਮੈਂ ਕਹਿੰਦੇ ਹੋਏ ਇਹਨਾਂ ਨੂੰ ਇਹ ਜਗਾਉਣਾ ਚਾਹੁੰਦੇ ਆ ਕਿ ਲੋਕਾਂ ਦੀ ਸੇਵਾ ਨੂੰ ਧਿਆਨ ਦਿਓ, ਨਾ ਕਿ ਆਪਣੇ ਲੀਡਰਾਂ ਦੀ। ਇੰਨਾ ਹੀ ਮੈਂ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਾ, ਪ੍ਰੈਸ ਵਾਲਿਆਂ ਦਾ। ਤੇ ਹੁਣ ਅਸੀਂ ਆਪਾਂ ਭਗਵੰਤ ਮਾਨ ਸਾਹਿਬ ਦਾ ਇੱਕ ਪੁਤਲਾ ਫੂਕਣਾ ਆ। ਕਹਿੰਦੇ ਅੱਜ ਕੱਲ੍ਹ ਐਨਕਾਂ ਲਾ ਲਈਆਂ ਆ, ਅੱਖਾਂ ਦੇ ਵਿੱਚੋਂ ਲਾਲੀ ਨਾ ਦਿਸੇ ਕਿੰਨੀ ਕੁ ਸ਼ਰਾਬ ਰਾਤ ਨੂੰ ਪੀਤੀ ਆ, ਸਵੇਰੇ ਐਨਕਾਂ ਲਾ ਕੇ ਬਾਹਰ ਨਿਕਲਦੇ ਆ। ਚਲੋ ਆਪਾਂ ਹੁਣ ਅੱਗੇ ਦੀ ਕਾਰਵਾਈ ਸ਼ੁਰੂ ਕਰਦੇ ਆ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਲਿਆਓ ਜੀ, ਲਾਓ ਡੱਬੀ। ਤੇ ਮੇਰੀ ਬੇਨਤੀ ਆ, ਭਾਵੇਂ ਪੰਜਾਬ ਸਰਕਾਰ ਜਿਹੜੀ ਆਪਣੇ ਵਾਅਦਿਆਂ ਤੋਂ ਭੁੱਲ ਗਈ ਆ, ਪਰ ਲੇਕਿਨ ਮੈਂ ਆਪਣੇ ਕਾਰਜਕਰਤਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਪਗੜੀ ਦੀ ਕਦਰ ਕਰਦੇ ਹੋਏ ਜਿਹੜੀ ਇਹਦੀ ਫੋਟੋ ਇਹ ਪੱਗ ਵਾਲੀ ਇੱਥੋਂ ਉਤਾਰ ਦਈਏ, ਸਿਰਫ ਆਹ ਲਾ ਦਈਏ, ਪੱਗ ਵਾਲੀ ਫੋਟੋ ਲਾਹ ਦਿਓ ਜੀ, ਕਿਉਂਕਿ ਜਿਹੜਾ ਇਹ ਪਗੜੀ ਵਾਲੀ ਸਾਡੀ ਸਤਿਕਾਰਯੋਗ ਜਿਹੜੀ ਇਹ ਅਸੀਂ, ਮੈਂ ਬੇਨਤੀ ਕਰਦਾ ਦਵਿੰਦਰ ਕਲੇਰ ਜੀ ਨੂੰ, ਅਖੀਰ ਤੇ ਜਿਹੜਾ ਭਗਵੰਤ ਮਾਨ ਦਾ ਸਿਆਪਾ ਉਹਨਾਂ ਹੱਥੋਂ ਹੀ ਨਿਬੜਨਾ, ਉਹ ਵੀ ਜਿਹੜੇ ਚਾਰ ਸ਼ਬਦ ਆਪਣੇ ਦਵਿੰਦਰ ਕਲੇਰ ਜੀ।
ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਾਊਥ ਦੇ ਪ੍ਰਧਾਨ ਸ਼੍ਰੀ ਮਨੀਸ਼ ਧੀਰ ਜੀ, ਉਹਨਾਂ ਦੇ ਨਾਲ ਸਾਡੇ ਸਾਬਕਾ ਪ੍ਰਧਾਨ ਦੀਪਕ ਸ਼ਰਮਾ ਜੀ ਔਰ ਪਾਂਕੇ ਢਿੰਗਰਾ ਜੀ ਔਰ ਸਮੁੱਚੀ ਟੀਮ। ਅੱਜ ਆਪਾਂ ਗੱਲ ਕਰਦੇ ਹਾਂ, ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ਅਗਰ ਅੱਜ ਜੋ ਬੀਤੀ ਰਾਤ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਜੋ ਗ੍ਰਹਿ ਵਿਖੇ ਰਾਤ ਨੂੰ ਤਕਰੀਬਨ 1 ਵਜੇ ਦੇ ਕਰੀਬ ਜੋ ਗ੍ਰਨੇਡ ਹਮਲਾ ਕੀਤਾ ਗਿਆ, ਉਹ ਦੋਸ਼ੀ ਤਾਂ, ਮਨੀਸ਼ ਜੀ, 2 ਮਿੰਟ ਰੁਕ ਜਾਓ ਫਿਰ, ਆਪਾਂ ਲਾਉਂਦੇ ਸਾਰਾ ਹੀ ਕਰਦੇ ਹਾਂ ਕਿ ਦੋਸ਼ੀ ਤਾਂ ਫੜੇ ਗਏ ਆ, ਪਰ ਹੈਰਾਨਗੀ ਦੀ ਗੱਲ ਹੈ, ਜਦੋਂ ਵੀ ਇੱਥੇ ਆਪਣੇ ਕੋਈ ਗ੍ਰਨੇਡ ਹਮਲਾ ਹੋਇਆ ਜਾਂ ਸਾਡੇ ਰਹਿਬਰਾਂ ਦਾ ਅਪਮਾਨ ਹੋਇਆ ਜਾਂ ਕੋਈ ਗੋਲੀ ਕਾਂਡ ਹੋਇਆ, ਸਾਡੇ ਨਕੋਦਰ ਦੇ ਹੀ ਇਲਾਕੇ ਦੇ ਵਿਅਕਤੀ ਨਿਕਲਦੇ ਨੇ। ਆਪਾਂ ਪਿਛਲੇ ਗੱਲ ਕਰੀਏ, ਜੇ ਗੋਲੀਆਂ ਦੀ ਗੱਲ ਕਰਦੇ ਆ ਤੇ ਚਾਵਲਾ ਤੇ ਜੋ ਹਮਲਾ ਹੋਇਆ ਸੀ, ਉਹ ਵੀ ਮਾਲਵੇ ਦੇ ਲੋਕ ਨਿਕਲੇ ਸੀ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜੋ ਪ੍ਰਤਿਮਾ ਤੇ ਜੋ ਖਾਲਿਸਤਾਨ ਦੇ ਨਾਅਰੇ ਲਾਏ ਗਏ, ਉਹ ਨੂਰਪੁਰ ਚੱਠਾ ਦੇ ਨਿਕਲੇ। ਔਰ ਅੱਜ ਗੱਲ ਕਰੀਏ, ਜੇ ਆਪਾਂ ਅੱਜ ਗੱਲ ਕਰਦੇ ਹਾਂ ਮਨੋਰੰਜਨ ਕਾਲੀਆ ਜੀ ਦੇ ਜੋ ਗ੍ਰਹਿ ਵਿਖੇ ਜੋ ਗ੍ਰਨੇਡ ਨਾਲ ਹਮਲਾ ਕੀਤਾ ਗਿਆ, ਉਹ ਵੀ ਸ਼ੰਕਰ ਤੋਂ ਹੀ ਨਿਕਲੇ ਨੇ। ਮੈਂ ਦੱਸਣਾ ਚਾਹੁੰਦਾ ਔਰ ਉਹਨਾਂ ਅੱਗੇ ਬੇਨਤੀ ਵੀ ਕਰਨਾ ਚਾਹੁੰਦਾ, ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ? ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਸਾਹਮਣੇ ਬੈਠ ਕੇ ਗੱਲ ਕਰੋ, ਕਿਉਂਕਿ ਚੋਰਾਂ ਵਾਂਗੂ ਕਦੀ ਨਾ ਆਈਏ। ਚੋਰਾਂ ਵਾਂਗੂ ਆ ਕੇ ਤੁਸੀਂ ਕਦੇ ਚੱਲ ਜਾਂਦੇ ਹੋ, ਕਦੀ ਤੁਸੀਂ ਗੋਲੀਆਂ ਚਲਾ ਕੇ ਚੱਲ ਜਾਂਦੇ ਕਿਸੇ ਤੇ, ਕਦੀ ਤੁਸੀਂ ਰਹਿਬਰਾਂ ਦੇ ਰਾਤ ਨੂੰ ਆ ਕੇ ਖਾਲਿਸਤਾਨ ਦੇ ਨਾਅਰੇ ਲਾ ਕੇ ਚੱਲ ਜਾਂਦੇ ਆ, ਤੇ ਕਦੇ ਆ ਕੇ ਗ੍ਰਨੇਡ ਨਾਲ ਹਮਲਾ ਕਰਕੇ ਚੱਲ ਜਾਂਦੇ ਆ। ਇਹ ਚੋਰਾਂ ਵਾਲੀ ਭਾਸ਼ਾ ਜਿਹੜੀ ਹੈ ਛੱਡ ਦਿਓ, ਕਿਉਂਕਿ ਇਹ ਚੋਰ ਹੀ ਹੁੰਦੇ ਨੇ ਕਿ ਜਿਹੜੇ ਲੁਕ ਲੁਕ ਕੇ ਹਮਲਾ ਕਰਦੇ ਨੇ। ਉਹ ਚਾਹੇ ਮੈਂ ਅੱਜ ਖਬਰ ਪੜ੍ਹੀ ਹੈ, ਉਹ ਚਾਹੇ ਉਹਦਾ ਲਿੰਕ ਜਿਹੜੇ ਬਾਬਾ ਸਿੱਦੀਕੀ ਨਾਲ ਨਿਕਲੇ ਨੇ, ਚਾਹੇ ਉਹ ਲਿੰਕ ਉਹਦੇ ਪਾਕਿਸਤਾਨ ਨਾਲ ਖਬਰਾਂ ਦੇ ਵਿੱਚ ਪੜ੍ਹ ਰਹੇ ਹਾਂ। ਪਰ ਹੈਰਾਨਗੀ ਦੀ ਗੱਲ ਹੈ ਕਿ ਪਾਕਿਸਤਾਨ ਨੂੰ ਵੀ ਮੈਂ ਦੱਸਣਾ ਚਾਹੁੰਦਾ, ਅਮਿਤ ਸ਼ਾਹ, ਨਰਿੰਦਰ ਭਾਈ ਮੋਦੀ ਜੀ ਔਰ ਜੋਗੀ ਜੀ, ਉਹ ਪੰਗਾ ਲੈਣਾ ਤਾਂ ਸਾਹਮਣੇ ਆ ਕੇ ਲੈ ਕੇ ਦਿਖਾਓ। ਇਹ ਤੂੰ ਚੋਰਾਂ ਵਾਂਗੂ ਕਿਉਂ ਤੁਸੀਂ ਇਸ ਤਰ੍ਹਾਂ ਕਰਦੇ ਹਾਂ? ਕਦੀ ਰਹਿਬਰਾਂ ਤੇ, ਤਾਂ ਕਦੇ ਲੀਡਰਾਂ ਤੇ, ਤਾਂ ਕਦੀ ਆਮ ਜਨਤਾ ਤੇ ਤੁਸੀਂ ਗੋਲੀਆਂ ਚਲਾਉਂਦੇ ਆ, ਕਦੀ ਕੁਛ ਕਰਾਉਂਦੇ ਆ। ਅਗਰ ਪਾਕਿਸਤਾਨ ਨੂੰ ਬਗੈਰ ਅਸੀਂ ਗੱਲ ਕਰਦੇ ਹਾਂ ਕਿ ਜੇ ਤੁਹਾਡੇ ਲਈ ਹਿੰਮਤ ਹੈ, ਅਗਰ ਦੇਸ਼ ਨੂੰ ਤੁਸੀਂ ਖਦੇੜਨਾ ਚਾਹੁੰਦੇ ਹੈ, ਕਦੀ ਖਿਲਣਾ ਨਹੀਂ ਗਾ, ਇਕੱਠਾ ਇਕਜੁੱਟ ਹੋ ਕੇ ਚੱਲਦਾ ਆ। ਅਗਰ ਪੰਜਾਬ ਦੀ ਗੱਲ ਕਰੀਏ, ਭਾਈਚਾਰਕ ਦੀ ਸਾਂਝ ਕਰਦੀ ਹੈ। ਅੱਜ ਗੱਲ ਕਰਦੇ ਕਿ ਭਾਈਚਾਰਕ ਸਾਂਝ ਨੂੰ ਤੋੜਨ ਲਈ ਨਹੀਂ ਤੋੜ ਕੀਤਾ, ਇਹ ਭਾਈਚਾਰਕ ਸਾਂਝ ਨਹੀਂ ਟੁੱਟਣੀ, ਚਾਹੇ ਉਹ ਐਸਸੀ ਸਮਾਜ ਦੀ ਹੈ, ਚਾਹੇ ਉਹ ਆਪਣੇ ਅਦਰ ਸਮਾਜ ਦੀ ਹੈ, ਉਹ ਸਾਡੀ ਸਾਂਝ ਭਾਈਚਾਰਕ ਬਣੀ ਰਹਿਣੀ ਹੈ। ਜੇ ਕਿਸੇ ਨੂੰ ਵਹਿਮ ਹੈ ਨਾ, ਉਹ ਤੁਸੀਂ ਸਾਹਮਣੇ ਆ ਕੱਢ ਸਕਦੇ ਆ। ਲੁਕ ਲੁਕ ਕੇ ਵਾਰ ਕਰਨਾ, ਇਹ ਕਿੱਥੇ ਤੁਹਾਡੀ ਰਾਜਨੀਤੀ ਹੈ? ਅਗਰ ਪਾਕਿਸਤਾਨ ਦੇ ਅਗਰ ਕੋਈ ਵੀ ਤੁਹਾਡੇ ਦਿਲ 'ਚ ਵਹਿਮ ਹੈ ਤਾਂ ਸਿੱਧਾ ਤੁਸੀਂ ਲਿਖ ਕੇ ਨਰਿੰਦਰ ਭਾਈ ਮੋਦੀ ਜੀ ਦੇ ਨਾਲ 56 ਇੰਚੀ ਸੀਨੇ ਦੇ ਨਾਲ ਖੜੇ ਹੋ ਕੇ ਦਿਖਾ ਦਿਓ। ਮੈਂ ਦੱਸ ਦਿਆਂਗਾ ਤੁਹਾਨੂੰ ਕਿ ਤੁਹਾਡਾ ਲਾਹੌਰ ਜਿੱਦਾਂ ਇੰਦਰਾ ਗਾਂਧੀ ਨੇ ਤਾਂ ਵਾਪਸ ਕਰਤਾ ਸੀਗਾ, ਇਹ ਨਰਿੰਦਰ ਭਾਈ ਮੋਦੀ ਦੀ ਜੀ ਟੀਮ ਹੈ, ਇਹ ਪੂਰੇ ਸਿਪਾਹੀ, ਪੂਰੇ ਇੰਡੀਆ ਦੀ ਟੀਮ ਹੈ। ਨਰਿੰਦਰ ਭਾਈ ਮੋਦੀ ਜੀ ਭਾਰਤ ਮਾਤਾ ਦੇ ਪੁੱਤਰ ਹੈ, ਇਹ ਪਾਕਿਸਤਾਨ ਦਾ ਨਾਮੋ ਨਿਸ਼ਾਨ ਨਾ ਮਿਟਾ ਦਿਆਂਗੇ। ਤੇ ਗੱਲ ਕਰਦੇ ਹਾਂ ਅੱਗੇ ਤੋਂ ਅਸੀਂ ਇਹੀ ਗੱਲ ਕਰਦੇ ਹਾਂ ਕਿ ਵਾਰਨਿੰਗ ਹੈ, ਕਿਸੇ ਵੀ ਰਹਿਬਰ ਤੇ ਜਾਂ ਕਿਤੇ ਵੀ ਤੁਸੀਂ ਧਾਰਮਿਕ ਮੁੱਦਿਆਂ ਤੇ ਜਾਂ ਕਿਤੇ ਵੀ ਤੁਸੀਂ ਲੀਡਰਾਂ ਉੱਪਰ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਨਰਿੰਦਰ ਭਾਈ ਮੋਦੀ ਔਰ ਅਮਿਤ ਸ਼ਾਹ ਜੀ ਔਰ ਜੋਗੀ ਵਰਗੇ ਪੰਜਾਬ ਦੇ ਵਿੱਚ ਪੈਦਾ ਹੋ ਗਏ ਆ ਤੇ ਪਤਾ ਤੁਹਾਨੂੰ ਲੱਗ ਜਾਣ 2027 ਦੇ ਵਿੱਚ ਸਰਕਾਰ ਬਣੀ ਤਾਂ ਸਭ ਤੋਂ ਪਹਿਲਾਂ ਸਾਰੇ ਹੀ ਅੰਦਰ ਜਾਣਗੇ। ਮੈਂ ਗੱਲ ਕਰਦਾ, ਪੰਜਾਬ ਸਰਕਾਰ ਦੀ ਗੱਲ ਕਰੀਏ, ਚਾਹੇ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦੇ ਅਸੀਂ ਗੱਲ ਕਰਦੇ, ਤੁਸੀਂ ਆਪਣੀ ਰਾਖੀ ਆਪ ਕਰੋ। ਤਿੰਨ ਵਾਰ ਅਟੈਕ ਮੇਰੇ ਤੇ ਵੀ ਹੋਏ ਸੀਗੇ, ਅੱਜ ਤੱਕ ਇਹਨਾਂ ਕੋਲ ਬੰਦੇ ਨਹੀਂ ਲੱਭ ਸਕੇ। ਤਿੰਨ ਵਾਰ ਲੜਾਈ ਹੋਈ ਇਹਨਾਂ ਨਾਲ, ਪਰ ਅਸੀਂ ਕਹਿੰਦੇ ਆਪਣੀ ਰੱਖਿਆ ਆਪ ਕਰਨੀ ਸਿੱਖੋ ਤਾਂ ਜੋ ਅਸੀਂ ਮਾਰਗਦਰਸ਼ਨ ਰਹਿਬਰਾਂ ਚੱਲ ਸਕੀਏ, ਆਪਣੇ ਆਪ ਨੂੰ ਸੁਰੱਖਿਅਤ ਕਰ ਸਕੀਏ। ਅੱਜ ਜੋ ਸਾਡੇ ਮਾਨਯੋਗ ਮਨੋਰੰਜਨ ਕਾਲੀਆ ਦੇ ਘਰ ਤੇ ਅਟੈਕ ਹੋਇਆ, ਸਾਡੇ ਮੇਰੇ ਵੀਰ ਕੰਕਰ ਟਿੰਗਰਾ ਨੇ ਕਿਹਾ ਕੱਲੇ ਕੱਲੇ ਵਰਕਰ ਤੇ ਹੋਇਆ, ਇਹ ਗੱਲ ਸਹੀ ਹੈ ਕਿ ਜਦੋਂ ਵੀ ਵਰਕਰ ਤੇ ਕਿਸੇ ਅਟੈਕ ਹੋਵੇ, ਇਕੱਠੇ ਹੋਈਓ ਜਾਂ ਦੱਸ ਦਿਓ, ਚਾਹੇ ਸਮਾਜ ਦੀ ਗੱਲ ਹੋਵੇ, ਚਾਹੇ ਉਹ ਪਾਰਟੀ ਦੀ ਗੱਲ ਹੋਵੇ, ਕਿ ਇਹਨਾਂ ਦਾ ਵਿਰੋਧ ਕਰੋ। ਔਰ ਜੇ ਕਿਤੇ ਲੱਭਦੇ ਆ, ਇਹਨਾਂ ਨੂੰ ਫੜ ਕੇ ਉੱਥੇ ਹੀ ਮਾਰ ਦਿਓ। ਮੈਂ ਕਿਤੇ ਸਰਕਾਰ ਤੇ ਨਾ ਕਰੋ। ਜੇ ਤੁਸੀਂ ਸਰਕਾਰਾਂ ਤੋਂ ਕਹਿੰਦੇ ਇਨਸਾਫ ਮਿਲ ਜਾਊ, ਕਦੀ ਨਹੀਂ ਮਿਲਣਾ। ਆ ਕਿੰਨੇ ਬੰਦੇ ਫੜ ਕੇ ਸੁੱਟ ਦਿੱਤੇ ਆ। ਜੋ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜੋ ਖਾਲਿਸਤਾਨ ਲਿਖਿਆ ਨਹੀਂ, ਫੜ ਕੇ ਨੂਰਮਹਿਲ ਚੱਠੇ ਤੋਂ ਜੇਲ੍ਹ 'ਚ ਰੱਖ ਦਿੱਤੇ ਆ। ਕੀ ਕਰਨਾ ਉਹਨਾਂ ਦਾ? ਉਹਨਾਂ ਨੇ ਗੋਲੀ ਮਾਰ ਦੇਣੀ ਚਾਹੀਦੀ ਸੀ। ਔਰ ਇਹ ਵੀ ਜਿਹੜੇ ਦੋ ਬੰਦੇ ਫੜੇ ਆ, ਇਹਨਾਂ ਜਾਂਚ ਕਰਨ ਤੋਂ ਬਾਅਦ ਮੈਂ ਨਰਿੰਦਰ ਭਾਈ ਮੋਦੀ, ਅਮਿਤ ਸ਼ਾਹ ਜੀ ਨੂੰ ਬੇਨਤੀ ਕਰਾਂਗਾ, ਚੌਰਾਹੇ ਦੇ ਵਿੱਚ ਇਹਨਾਂ ਦੇ ਗੋਲੀਆਂ ਮਰਵਾਈਆਂ ਜਾਣ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੇ ਨੌਬਤ ਨਾ ਆਵੇ, ਉਹ ਕਰਨ ਤੋਂ 100 ਵਾਰ ਸੋਚਣ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਲਓ ਜੀ, ਆਜੋ। ਕਹਿੰਦੇ ਸਿਆਪਾ ਸਭ ਤੋਂ ਨਿਬੜਨਾ, ਕਿਉਂਕਿ ਅਸੀਂ ਸਮਾਜ ਸਾਰਾ ਕੁਝ ਖਤਮ ਕਰਦਾ ਜਦੋਂ ਕਦੇ ਉਹ ਕੰਮ ਆ ਜਾਂਦਾ। ਤਾਂ ਲਓ ਸ਼ੁਰੂਆਤ ਕਰਦੇ ਹਾਂ।
ਇੱਥੇ
ਭਗਵੰਤ ਮਾਨ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ!
ਸ਼ਰਮਾ ਜੀ, ਮਾੜਾ ਜਿਹਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸ਼ਰਾਬੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਕਿਹੜਾ? ਇੱਧਰਲੀ ਸਾਈਡ ਤੇ ਆ ਜਾਓ ਮਾੜਾ ਜਿਹਾ, ਛੋਟੀ ਪ੍ਰੋਪਰ ਹੋ ਜਾਣਾ, ਮੈਂ ਲਾਈਵ ਕੀਤਾ ਹੋਇਆ, ਇੱਧਰ ਜਾਓ। ਸੌਰਵ, ਲਾਈਵ ਇੱਧਰ ਇੱਧਰ ਆਓ, ਇੱਧਰ ਲਾਉਣੇ ਨੇ ਆਪਾਂ ਲਾ ਦੇ। ਸੋ KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼੍ਰੀ ਗੁਰੂ ਰਵਿਦਾਸ ਚੌਂਕ ਨਕੋਦਰ ਵਿਖੇ ਦੀਆਂ, ਔਰ ਭਾਜਪਾ ਵੱਲੋਂ ਅੱਜ ਜਿਹੜਾ ਇੱਥੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ ਗਿਆ, ਤੁਸੀਂ ਵੇਖ ਸਕਦੇ ਹੋ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ।